ਜੈ ਭੀਮ, ਜੈ ਭਾਰਤ ਜੀ। ਤੁਸੀਂ ਦੇਖ ਰਹੇ ਹੋ AMBEDKAR MISSION NEWS, ਹਿੰਮਤ ਸੱਚ ਦਿਖਾਉਣ ਦੀ। ਸੋ ਦਰਸ਼ਕੋ, ਅੱਜ ਅਸੀਂ ਖੜੇ ਹਾਂ ਜੀ ਗੜ੍ਹਸ਼ੰਕਰ ਤੋਂ ਨਵਾਂਸ਼ਹਿਰ ਰੋਡ ਤੇ। ਮਸਲਾ ਕੀ ਹੈ? ਮਸਲਾ ਇਹ ਹੈ, ਟਰਾਂਸਪੋਰਟ ਜਿਹੜਾ ਹੈ, ਟਿੱਪਰ ਮਹਿਕਮਾ, ਉਹ ਟਰਾਂਸਪੋਰਟ ਦੇ ਜਿਹੜਾ ਵਿੱਚ ਆਉਂਦਾ ਹੈ, ਉਹਨਾਂ ਨੇ ਅੱਜ ਧਰ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਹੈ, ਉਹ ਇਸ ਕਰਕੇ ਕੀਤਾ ਹੈ, ਉਹਨਾਂ ਦੀ ਇਹ ਮੰਗ ਹੈ ਕਿ ਜੀ ਐਸ ਟੀ ਜਿਹੜੀ ਹੈ ਜੀ, ਉਹ ਆਪਾਂ ਜਦੋਂ ਮਾਲ ਚੱਕਦੇ ਹਾਂ ਕ੍ਰੈਸ਼ਰਾਂ ਉੱਤੋਂ, ਉਹ ਜੀ ਐਸ ਟੀ ਆਪਾਂ ਉੱਥੋਂ ਦੇ ਕੇ ਵੀ ਜਦੋਂ ਸਾਡੀ ਗੱਡੀ ਕਿਤੇ ਫੜ ਹੋ ਜਾਂਦੀ ਹੈ ਤੇ ਉਹ ਦੋ ਲੱਖ ਛੇ ਹਜ਼ਾਰ ਰੁਪਇਆ ਇਹਨਾਂ ਨੂੰ ਜਿਹੜਾ ਹੈ ਜੁਰਮਾਨਾ ਦੇ ਕੇ ਉਹ ਗੱਡੀ ਛੱਡੀ ਜਾਂਦੀ ਹੈ। ਉਹ ਕਿਉਂ, ਇਹ ਸਵਾਲ। ਤੇ ਜੀ ਐਸ ਟੀ ਲਾਅ ਦੇ ਮੁਤਾਬਕ ਜਿਹੜਾ ਉਹ ਸਾਹਮਣੇ ਇਨੀ ਛਪਾਇਆ, ਜੀ ਐਸ ਟੀ ਲਾਅ ਦੇ ਮੁਤਾਬਕ ਇਹ ਰੇਤ ਬਜਰੀ ਦੇ ਟਿੱਪਰ ਤੇ ਕਿਉਂ ਲਾਇਆ ਜਾਂਦਾ ਹੈ? ਮੈਂ
ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਤੋਂ ਵੀ ਅਸੀਂ ਜਿਹੜੀ ਟਿੱਪਰ ਐਸੋਸੀਏਸ਼ਨ ਹੈ, ਰੇਤਾ ਬਜਰੀ ਢੋਨੇ ਆ, ਸਾਨੂੰ ਜੀ ਐਸ ਟੀ ਬਿੱਲਾਂ ਦੇ ਉੱਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜੇ ਐਮ ਫਾਰਮ ਕਿਊ ਫਾਰਮਾਂ ਦੀ ਸਾਡੇ ਤੋਂ ਮੰਗ ਕੀਤੀ ਜਾ ਰਹੀ ਹੈ, ਉਹ ਬੇਸਿਕਲੀ ਕ੍ਰਸ਼ਰ ਜਿਹੜੇ ਚਲਾ ਰਹੇ ਨੇ ਉਹ ਉਹਨਾਂ ਦਾ ਪਾਰਟ ਹੈ ਜੀ। ਜਿਹੜੇ ਬੰਦੇ ਨੇ ਰਾਅ ਮਟੀਰੀਅਲ ਲਿਆ ਕੇ ਕ੍ਰਸ਼ ਕਰਨਾ, ਉਹਨੂੰ ਐਮ ਫਾਰਮ ਜਾਂ ਕਿਊ ਫਾਰਮ ਦੀ ਜ਼ਰੂਰਤ ਪੈਂਦੀ ਹੈ। ਜਿਹੜੇ ਬੰਦੇ ਨੇ ਤਿਆਰ ਮਾਲ ਢੋਆ ਢੁਆਈ ਕਰਨੀ ਹੈ, ਅਸੀਂ ਟਰਾਂਸਪੋਰਟਰ ਹਾਂ, ਅਸੀਂ ਤਾਂ ਤਿਆਰ ਮਾਲ ਦੀ ਢੋਆ ਢੁਆਈ ਕਰਦੇ ਹਾਂ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੇ ਲੈ ਕੇ ਜਾਂਦੇ ਹਾਂ। ਸਾਨੂੰ ਐਮ ਫਾਰਮ ਜਾਂ ਕਿਊ ਫਾਰਮ ਦੀ ਕੋਈ ਜ਼ਰੂਰਤ ਨਹੀਂ ਹੈ। ਸਾਨੂੰ ਜੀ ਐਸ ਟੀ ਬਿੱਲ ਦੇ ਉੱਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜੀ, ਤਾਂ ਕਿ ਜਿਹੜੀਆਂ ਇਹ ਪਰੇਸ਼ਾਨੀਆਂ ਨੇ, ਦੋ ਲੱਖ ਰੁਪਏ ਦਾ ਚਲਾਨ ਹੈ, ਇੰਨੀ ਖੱਜਲ ਖਰਾਬੀ ਹੋ ਰਹੀ ਹੈ, ਅਸੀਂ ਅੱਜ ਕੰਮ ਬੰਦ ਕਰਕੇ ਖੜੇ ਹੋ ਟਿੱਪਰ ਖੜੇ ਕਰਨ ਨੂੰ ਮਜਬੂਰ ਹੋ ਗਏ ਆ, ਇਹਨੂੰ ਬੰਦ ਕੀਤਾ ਜਾਵੇ, ਸਾਡਾ ਸਾਥ ਦਿੱਤਾ ਜਾਵੇ ਤੇ ਸਾਡਾ ਗਲਾ ਨਾ ਘੁੱਟ ਹੋਵੇ ਜੀ, ਤਾਂ ਕਿ ਸਾਨੂੰ ਕੰਮ ਕਰਨ 'ਚ ਪਰੇਸ਼ਾਨੀ ਨਾ ਆਵੇ।
ਸਰ, ਇਹ ਜਿਹੜਾ ਜੀ ਐਸ ਟੀ ਹੈ, ਇਹ ਤੁਸੀਂ ਜਦੋਂ ਮਾਲ ਚੱਕਦੇ ਆ ਉੱਥੇ ਤੁਸੀਂ ਜੀ ਐਸ ਟੀ ਜਦੋਂ ਦੇ ਦਿੰਦੇ ਆ, ਫਿਰ ਤੁਹਾਡਾ ਇਹ ਕੀ ਮਸਲਾ ਹੈ?
ਜੀ, ਸਰ, ਅਸੀਂ ਜੀ ਐਸ ਟੀ ਦੇ ਕੇ ਆਉਂਦੇ ਹਾਂ, ਪਰ ਸਰਕਾਰ ਕਹਿ ਰਹੀ ਹੈ ਜੀ ਐਸ ਟੀ ਬਿੱਲ ਦੇ ਨਾਲ ਨਾਲ ਤੁਸੀਂ ਐਮ ਫਾਰਮ ਜਾਂ ਕਿਊ ਫਾਰਮ ਵੀ ਲੈ ਕੇ ਆਉਣਾ। ਉਹ ਐਮ ਫਾਰਮ ਜਾਂ ਕਿਊ ਫਾਰਮ ਰਾਅ ਮਟੀਰੀਅਲ ਦਾ ਆ ਜੀ। ਜਿਵੇਂ ਆਪਾਂ ਕਹਿ ਲਈਏ ਇੱਕ ਕਿੱਲੇ ਜ਼ਮੀਨ ਦੇ ਵਿੱਚੋਂ ਜਿੰਨਾ ਪੱਥਰ ਨਿਕਲਿਆ ਆ, ਉਹਨੂੰ ਤੋੜਨ ਵਾਸਤੇ, ਉਹਨੂੰ ਤੋੜਨ ਤੋਂ ਬਾਅਦ ਤਾਂ ਉਹ ਕਈ ਗੁਣਾ ਵੱਧ ਜਾਂਦਾ। ਉਹ ਜਿਹੜੇ ਕ੍ਰਸ਼ਰ ਮਾਲਕ ਨੇ ਉਹ ਕਹਿੰਦੇ ਆ ਸਾਡੇ ਕੋਲ ਐਮ ਫਾਰਮ ਹੈ ਨਹੀਂਗਾ, ਐਮ ਫਾਰਮ ਅਸੀਂ ਜਿਹੜਾ ਆ ਉਹ ਰਾਅ ਮਟੀਰੀਅਲ ਦਾ ਦੇ ਸਕਦੇ ਆ। ਅਸੀਂ ਰਾਅ ਮਟੀਰੀਅਲ ਦੀ ਢੋਆ ਢਵਾਈ ਨਹੀਂ ਕਰ ਰਹੇ, ਅਸੀਂ ਤਾਂ ਤਿਆਰ ਮਟੀਰੀਅਲ ਦੀ ਢੋਆ ਢਵਾਈ ਕਰ ਰਹੇ ਹਾਂ।
ਸਰ, ਇਹ ਜੀ ਐਸ ਟੀ ਤੁਸੀਂ ਦੇਤੀ, ਉਹਦੇ ਬਾਅਦ ਉਹ ਜਦੋਂ ਤੁਹਾਡੀ ਗੱਡੀ ਫੜ ਹੋ ਜਾਂਦੀ ਹੈ, ਉਹ ਕਿੰਨਾ ਤੁਹਾਨੂੰ ਜੁਰਮਾਨਾ ਲਗਾਇਆ ਜਾਂਦਾ?
ਉਹ ਦੋ ਲੱਖ ਰੁਪਇਆ ਮਿਨੀਮਮ ਹੈ ਜੀ, ਦੋ ਲੱਖ ਤੋਂ ਲੈ ਕੇ ਸਵਾ ਦੋ ਲੱਖ, ਢਾਈ ਲੱਖ ਰੁਪਏ ਤੱਕ ਜੁਰਮਾਨਾ ਕੀਤਾ ਜਾਂਦਾ ਜੀ।
ਤੇ ਤੁਹਾਡੀ ਹੁਣ ਸਰਕਾਰ ਅੱਗੇ ਕੀ ਮੰਗ ਹੈ ਜੀ?
ਸਾਡੀ ਸਰਕਾਰ ਅੱਗੇ ਇੱਕੋ ਹੀ ਛੋਟੀ ਜੀ ਮੰਗ ਹੈ ਜੀ ਵੀ ਸਾਨੂੰ ਜੀ ਐਸ ਟੀ ਬਿੱਲ ਦੇ ਉੱਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜਾ ਜਿਹੜੀ ਵੀ ਗੱਡੀ ਕੋਲ ਜੀ ਐਸ ਟੀ ਬਿੱਲ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਰੋਕ ਟੋਕ ਨਾ ਕੀਤੀ ਜਾਵੇ। ਉਹਦੇ ਤੋਂ ਕਿਸੇ ਹੋਰ additional form, M form, Q form, zero slip, C R slip, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਇਜ਼ ਨਜਾਇਜ਼ ਮੰਗ ਨਾ ਕੀਤੀ ਜਾਵੇ ਜੀ।
ਕਿੰਨੇ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਆ ਤੁਸੀਂ?
ਇਹ ਤਕਰੀਬਨ ਵੀਹ ਵੀਹ ਸਾਲ ਹੋ ਗਏ ਆ ਜੀ ਸਾਰਿਆਂ ਨੂੰ ਕੰਮ ਕਰਦਿਆਂ ਨੂੰ, ਠੀਕ ਹੈ। ਪਹਿਲਾਂ ਕਦੇ ਵੀ ਇਸ ਤਰ੍ਹਾਂ ਦੀ ਡਿਮਾਂਡ ਨਹੀਂ ਉੱਠੀ ਹੈਗੀ। ਪਹਿਲਾਂ ਜੀ ਐਸ ਟੀ ਬਿੱਲ ਦੇ ਉੱਤੇ ਹੀ ਮਾਲ ਆਉਂਦਾ ਸੀਗਾ, ਇੱਕ ਸੀ ਆਰ ਸਲਿੱਪ ਇੱਥੋਂ ਜ਼ੀਰੋ ਸਲਿੱਪ ਇਸ਼ੂ ਹੋ ਜਾਂਦੀ ਸੀਗੀ। ਉਹ ਵਿੱਚ ਕੁਛ ਸਮਾਂ ਰਾਇਲਟੀ ਬਿੱਲ, ਰਾਇਲਟੀ ਭਰਾ ਕੇ ਵੀ ਇਸ਼ੂ ਹੁੰਦੀ ਰਹੀ, ਫਿਰ ਸਿਰਫ ਜੀ ਐਸ ਟੀ ਬਿੱਲ ਦੇ ਉੱਤੇ ਬਿਨਾਂ ਕਿਸੇ ਰਾਇਲਟੀ ਤੋਂ ਵੀ ਹੁੰਦੀ ਰਹੀ। ਪਰ ਹੁਣ ਪਿਛਲੇ ਕੁਛ ਸਮੇਂ ਤੋਂ, ਦੋ ਕੁ ਮਹੀਨਿਆਂ ਤੋਂ ਸਰਕਾਰ ਨੇ ਜਿਹੜੀ ਇਹ ਸੀ ਆਰ ਸਲਿੱਪ ਹੈ ਜਾਂ ਜ਼ੀਰੋ ਸਲਿੱਪ ਹੈ, ਬੰਦ ਕਰਤੀ ਗਈ ਹੈ ਜੀ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਹੈ?
ਇਹ ਦੋ ਕੁ ਤਿੰਨ ਮਹੀਨਿਆਂ ਤੋਂ ਦਿੱਕਤ ਆ ਰਹੀ ਹੈ ਜੀ ਜ਼ਿਆਦਾ, ਪਰ ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜੇ ਸਰਕਾਰ ਦੇ ਨਾਕੇ ਬਹੁਤ ਜ਼ਿਆਦਾ ਵੱਧ ਚੁੱਕੇ ਹੈ ਜੀ। ਜਿਹੜੇ ਕੰਮ ਚੱਲ ਰਿਹਾ ਸੀਗਾ, ਕੰਮ ਬਿਲਕੁਲ ਬੰਦ ਹੋ ਚੁੱਕਿਆ। ਹੁਣ ਪਿਛਲੇ ਪੰਦਰਾਂ ਦਿਨਾਂ ਤੋਂ ਤਾਂ ਕੰਮ ਬਿਲਕੁਲ ਠੱਪ ਪਿਆ ਜੀ।
ਪਰ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਸੀਗੀ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਆਪਾਂ ਤਾਂ ਆਪਾਂ ਹਰੇਕ ਬੰਦੇ ਨੂੰ ਰੁਜ਼ਗਾਰ ਦੇਵਾਂਗੇ।
ਸਰ, ਸਾਡਾ ਤਾਂ ਰੁਜ਼ਗਾਰ ਖੋਇਆ ਜਾ ਰਿਹਾ ਜੀ। ਅਸੀਂ ਤਾਂ ਖੁਦ ਚਾਹੁੰਦੇ ਹਾਂ ਵੀ ਜੇ ਸਰਕਾਰ ਨੇ ਕੰਮ ਕਰਨੇ ਆ, ਸਰਕਾਰ ਦੇ ਖੁਦ ਦੇ ਇੰਨੇ ਲੱਖਾਂ ਕਰੋੜਾਂ ਕਿਲੋਮੀਟਰ ਦੇ ਟੈਂਡਰ ਲੱਗੇ ਹੋਏ ਨੇ, ਉਹਦੇ ਵਾਸਤੇ ਵੀ ਮਟੀਰੀਅਲ ਦੀ ਰਿਕੁਆਇਰਮੈਂਟ ਹੈ। ਐਨ ਐਚ ਏ ਆਈ ਦੇ ਪੰਦਰਾਂ ਸੌ ਕਿਲੋਮੀਟਰ ਦੇ ਕੰਮ ਨੇ, ਮੰਡੀ ਬੋਰਡ ਦੇ ਉੱਨੀ ਹਜ਼ਾਰ ਕਿਲੋਮੀਟਰ ਦੇ ਕੰਮ ਲੱਗੇ ਰਹੇ ਨੇ ਆਲਰੇਡੀ ਔਰ ਪ੍ਰੋਸੈਸ ਦੇ ਵਿੱਚ ਹੈ। ਸਰਕਾਰ ਨੇ ਅਖਬਾਰਾਂ ਦੇ ਵਿੱਚ ਵੀ ਲਾਇਆ ਕਿ ਅੱਗੇ ਅਸੀਂ ਉੱਨੀ ਹਜ਼ਾਰ ਕਿਲੋਮੀਟਰ ਲਿੰਕ ਸੜਕਾਂ ਦੀ ਰਿਪੇਅਰ ਕਰਨੀ ਹੈ, ਉਹਦੇ ਵਾਸਤੇ ਵੀ ਮਟੀਰੀਅਲ ਚਾਹੀਦਾ ਜੀ। ਉਹ ਮਟੀਰੀਅਲ ਤਾਂ ਹੀ ਪ੍ਰੋਵਾਈਡ ਹੋਊਗਾ ਨਾ ਜੇ ਸਾਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਊਗੀ, ਸਾਨੂੰ ਕੰਮ ਕਰਨ ਦਾ ਐਨਵਾਇਰਮੈਂਟ ਦਿੱਤਾ ਜਾਊਗਾ।
ਸਰ, ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਹੈ, ਇਹ ਗੜ੍ਹਸ਼ੰਕਰ ਵਿੱਚ ਹੀ ਹੋ ਰਿਹਾ ਜਾਂ ਹੋਰ ਪਾਸੇ ਵੀ ਕਿਤੇ ਹੋ ਰਿਹਾ?
ਨਹੀਂ ਜੀ, ਇਹ ਸਾਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ, ਇਕੱਲਾ ਗੜ੍ਹਸ਼ੰਕਰ ਦੇ ਵਿੱਚ ਨਹੀਂ ਹੋ ਰਿਹਾ। ਗੜ੍ਹਸ਼ੰਕਰ, ਪਠਾਨਕੋਟ, ਹਾਜੀਪੁਰ, ਰੋਪੜ, ਸਭ ਜਗ੍ਹਾ ਦੇ ਟਰਾਂਸਪੋਰਟਰ, ਜਲੰਧਰ ਦੇ ਹੋ ਗਏ, ਅੰਮ੍ਰਿਤਸਰ ਦੇ ਹੋ ਗਏ, ਸਾਰਿਆਂ ਨੇ ਅੱਜ ਤੋਂ ਜਿਹੜਾ ਆ ਚੱਕਾ ਜਾਮ ਕਰਤਾ ਆ ਜੀ। ਅੱਜ ਕੋਈ ਵੀ ਜਿਹੜਾ ਟਿੱਪਰ ਆ, ਉਹ ਚੱਲ ਨਹੀਂ ਰਿਹਾ ਸੜਕ ਦੇ ਉੱਤੇ।
ਸੋ ਦਰਸ਼ਕੋ, ਇਹਨਾਂ ਦਾ ਕਹਿਣਾ ਹੈ ਕਿ ਅਗਰ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਨਹੀਂ ਕੀਤਾ ਗਿਆ ਤਾਂ ਇਹ ਧਰਨਾ ਪ੍ਰਦਰਸ਼ਨ ਹੈ, ਇਹ ਹੋਰ ਵੱਧ ਤੋਂ ਵੱਧ ਤੇਜ਼ ਕੀਤਾ ਜਾਏਗਾ। ਇਹ ਸਰ ਕੀ ਮਸਲਾ ਹੈ ਜੀ?
ਬਾਈ ਜੀ, ਜਿੱਦਾਂ ਹੁਣ ਜਿਹੜਾ ਮਸਲਾ ਕਿਊ ਫਾਰਮਾਂ ਤੇ ਐਮ ਫਾਰਮਾਂ ਦਾ, ਹੁਣ ਮੇਨ ਮਸਲਾ ਇੱਕ ਜਿੱਦਾਂ ਬਾਈ ਜੀ ਨੇ ਦੱਸਿਆ ਕਿ ਜਿਹੜਾ ਫਾਰਮਾਂ ਦੇ ਉੱਤੇ ਜੀ ਐਸ ਟੀ ਦੇ ਉੱਤੇ ਸਾਨੂੰ ਮਾਲ ਲਿਆਉਣ ਦਿੱਤਾ ਜਾਵੇ। ਦੂਜਾ ਇੱਕ ਇਹ ਮਸਲਾ ਹੈ ਕਿ ਜਿਵੇਂ ਆਪਾਂ ਕਿਊ ਫਾਰਮ ਕਟਾਉਂਦੇ ਹਾਂ, ਸੋਚੋ ਕਿ ਮੈਂ ਲੁਧਿਆਣੇ ਗੱਡੀ ਲਾਹਣੀ ਹੈ, ਲੁਧਿਆਣੇ ਦਾ ਸਾਨੂੰ ਟੋਟਲ ਟਾਈਮ ਮਿਲਦਾ ਤਿੰਨ ਸਾਢੇ ਤਿੰਨ ਘੰਟੇ। ਕਿ ਮਤਲਬ ਕਿ ਜਿੱਦਾਂ ਸੋਚੋ ਕਿ ਅਸੀਂ ਇੱਥੋਂ ਗੱਡੀ ਭਰੀ, ਤਿੰਨ ਘੰਟੇ ਦੇ ਵਿੱਚ ਜੇ ਅਸੀਂ ਗੱਡੀ ਲੁਧਿਆਣੇ ਪਹੁੰਚਾਤੀ ਤੇ ਉਹ ਤਾਂ ਗੱਡੀ ਠੀਕ ਹੈ, ਜੇ ਦਸ ਵੀਹ ਮਿੰਟ ਤਾਂ ਠਾਂ ਹੋ ਜਾਂਦੇ ਆ। ਜਿਵੇਂ ਹੁਣ ਤੁਸੀਂ ਤੁਹਾਨੂੰ ਆਪ ਪਤਾ ਬਾਈ ਜੀ, ਟਰੱਕ ਕਾਰ ਨਹੀਂ, ਕਾਰ ਦੀ ਉਹ ਨਹੀਂ ਕਰ ਸਕਦਾ, ਟਰੱਕ ਦੀ ਸਪੀਡ ਹੀ ਚਾਲੀ ਦੀ ਹੈ। ਉਦੋਂ ਹਾਂ ਉਦੋਂ ਬਾਅਦ ਗੱਡੀ ਦਾ ਕੋਈ ਟਾਇਰ ਬਹਿ ਗਿਆ, ਰਿਮ ਟੁੱਟ ਗਿਆ ਜਾਂ ਕੁਛ ਵੀ ਹੋ ਗਿਆ।
ਕੋਈ ਰਿਪੇਅਰ ਵੀ ਹੋ ਜਾਂਦੀ ਹੈ ਗੱਡੀ ਦੀ।
ਹੁਣ ਇਹਦੇ ਵਿੱਚ ਸਾਨੂੰ ਮਾਈਨਿੰਗ ਵਾਲਿਆਂ ਵੱਲੋਂ ਕੀ ਕਿਹਾ ਜਾਂਦਾ ਕਿ ਤੁਸੀਂ ਜੀ ਬਿੱਲ ਪ੍ਰੋਵਾਈਡ ਕਰਾਓ। ਹੁਣ ਤੁਸੀਂ ਦੇਖੋ ਆਪਣਾ ਇੱਥੇ ਟਾਇਰ ਪੈਂਚਰ ਹੋ ਜੇ, ਤਿੰਨ ਘੰਟੇ ਦਾ ਟਾਈਮ ਹੋਵੇ, ਟਾਇਰ ਖੋਲ੍ਹਣ ਤੋਂ ਲੈ ਕੇ ਫਿੱਟ ਕਰਨ ਨੂੰ ਹੀ ਘੰਟਾ ਲੱਗ ਜਾਂਦਾ। ਠੀਕ ਹੈ ਜੀ, ਉਹ ਘੰਟਾ ਲੱਗ ਗਿਆ, ਉਹ ਘੰਟਾ ਸਾਡੇ ਟਾਈਮ 'ਚੋਂ ਗਿਆ, ਪਿੱਛੇ ਰਹਿ ਗਏ ਦੋ ਘੰਟੇ। ਹੁਣ ਡਰਾਈਵਰ ਨੂੰ ਵੀ ਹੁੰਦਾ ਕਿ ਮੈਂ ਗੱਡੀ ਭਜਾਵਾਂ ਕਿ ਮੇਰਾ ਟਾਈਮ ਫੇਲ ਹੋ ਗਿਆ, ਨਹੀਂ ਤਾਂ ਮੇਰਾ ਦੋ ਲੱਖ ਦਸ ਹਜ਼ਾਰ ਦਾ ਚਲਾਨ ਹੋ ਜਾਣਾ। ਉਹਦੇ ਵਿੱਚ ਕੱਲ੍ਹ ਨੂੰ ਜੇ ਡਰਾਈਵਰ ਤੋਂ ਕੋਈ ਆ ਵੀ ਨਵੀਂ ਹੋ ਜੇ, ਕੋਈ ਐਕਸੀਡੈਂਟ ਹੋ ਜੇ ਜਾਂ ਕੁਛ ਵੀ ਹੋ ਜੇ, ਮਾੜਾ ਕੌਣ ਮਾਰਦਾ? ਟਿੱਪਰ ਵਾਲਾ। ਮਾੜਾ ਕੌਣ ਮਾਰਦਾ? ਡਰਾਈਵਰ। ਹੁਣ ਉਹਦੀ ਡਰਾਈਵਰ ਦੀ ਤੇ ਮਾਲਕ ਦੀ ਵੱਖਰੀ ਮਜ਼ਦੂਰੀ ਹੈ ਨਾ ਕਿ ਤਿੰਨ ਘੰਟੇ 'ਚ ਗੱਡੀ ਭਜਾਣੀ, ਜੇ ਵਿੱਚ ਉਹ ਹੋ ਗਿਆ, ਜੇ ਘੰਟੇ ਦਾ ਵਿੱਚ ਟਾਇਰ ਗੱਡੀ ਖਰਾਬ ਹੋ ਗਈ ਤਾਂ ਸਿਆਪਾ। ਤੇ ਉਸ ਚੀਜ਼ ਤੇ ਵੀ ਸਾਨੂੰ ਦੋ ਲੱਖ ਦਸ ਹਜ਼ਾਰ ਦਾ ਜੁਰਮਾਨਾ ਕੀਤਾ ਤਾਂ ਅਸੀਂ ਕਹਿੰਦੇ ਕਿ ਉਹ ਫਾਰਮ ਦੇ ਜਿਹੜੇ ਟਾਈਮਿੰਗ ਮਿਲਦੀ ਹੈ, ਉਹ ਟਾਈਮਿੰਗ ਦਾ ਕੋਈ ਹੱਲ ਕੀਤਾ ਜਾਵੇ ਜਾਂ ਟਾਈਮ ਬਿਲਕੁਲ ਹੀ ਬੰਦ ਕੀਤੇ ਜਾਣ। ਤੇ।
ਆਨੇ ਅਸੀਂ ਇੰਨੇ ਵੱਡੇ ਵੱਡੇ ਜੁਰਮਾਨੇ ਨਹੀਂ ਦੇ ਸਕਦੇ, ਜੁਰਮਾਨੇ ਸਾਡੇ ਥੋੜ੍ਹੇ ਕੀਤੇ ਜਾਣ। ਦੋ ਦੋ ਲੱਖ ਦੇ ਜੁਰਮਾਨੇ ਅਸੀਂ ਨਹੀਂ ਪੇ ਕਰ ਸਕਦੇ। ਸਾਡੀ ਗੱਡੀਆਂ ਦੀ ਕਿਸ਼ਤਾਂ ਵੀ ਹੈ, ਅਸੀਂ ਕਿਸ਼ਤਾਂ ਉਤਾਰਾਂਗੇ ਗੱਡੀਆਂ ਦੇ, ਸਰਕਾਰ ਨੂੰ ਅਸੀਂ ਜੁਰਮਾਨੇ ਦੇਵਾਂਗੇ। ਸਾਡਾ ਜੀ ਐਸ ਟੀ ਦਾ ਮੁੱਦਾ ਵਾ, ਜੀ ਐਸ ਟੀ ਸਾਨੂੰ ਬਸ ਗੱਡੀਆਂ ਕੱਢੀਆਂ ਜਾਣ। ਅਸੀਂ M form, Q form, X form crusher ਵਾਲੇ ਤੋਂ ਪੁੱਛਿਆ ਜਾਵੇ, ਨਾ ਕਿ ਸਾਡੇ ਟਰਾਂਸਪੋਰਟਰ ਤੋਂ ਪੁੱਛਿਆ ਜਾਵੇ। ਟਰਾਂਸਪੋਰਟਰ ਦਾ ਸਿਰਫ ਅਸੀਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ, ਪੱਕਾ ਮਾਲ ਲੈ ਕੇ ਆ ਰਹੇ ਹਾਂ ਤੇ ਪੱਕਾ ਮਾਲ ਹੀ ਅਸੀਂ ਦੇ ਰਹੇ ਹਾਂ ਜੀ। ਸਾਡੇ ਕੱਚਾ ਮਾਲ ਦੀ ਕੋਈ ਸਾਡੀ ਨਹੀਂ ਹੈਗੀ, ਲੈਣ ਦੇਣ ਨਹੀਂ ਹੈਗਾ। ਸਾਨੂੰ ਜੀ ਐਸ ਟੀ ਤੇ ਹੀ ਗੱਡੀ ਚੱਲਣੀ ਜਾਵੇ, ਸਾਡੇ ਤੇ ਸਿਰਫ ਕਿਰਪਾ ਕੀਤੀ ਜਾਵੇ ਸਰਕਾਰ ਨੂੰ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣੀ ਜਾਵੇ ਜੀ। ਮੰਗ ਅਸੀਂ ਇਹੀ ਕਰ ਰਹੇ ਜੀ, ਅਸੀਂ ਕਿਊ ਫਾਰਮ, ਐਕਸ ਫਾਰਮ ਨਾ ਸਾਨੂੰ ਮਿਲਦਾ ਵਾ, ਨਾ ਅਸੀਂ ਲੈ ਕੇ ਆ ਸਕਦੇ ਹਾਂ। ਸਿਰਫ ਅਸੀਂ ਜੀ ਐਸ ਟੀ ਤੇ ਹੀ ਬਿੱਲ ਤੇ ਗੱਡੀ ਲੈ ਸਕਦੇ ਹਾਂ। ਆਲ ਓਵਰ ਇੰਡੀਆ ਇੱਕੋ ਹੀ ਟੈਕਸ ਚੱਲਦਾ ਜੀ ਐਸ ਟੀ। ਅਸੀਂ ਜੀ ਐਸ ਟੀ ਤੇ ਹੀ ਲੈ ਕੇ ਆਉਣਾ ਚਾਹੁੰਦੇ ਹਾਂ। ਸਾਡੀ ਇਹ ਮੰਗ ਪੂਰੀ ਕੀਤੀ ਜਾਵੇ ਜੀ।
ਗੜ੍ਹਸ਼ੰਕਰ ਵਿੱਚ ਧਰਨਾ ਲਗਾਇਆ ਜਾਂ ਬਾਕੀ ਪੂਰੇ ਪੰਜਾਬ ਦੇ ਵਿੱਚ?
ਆਹ ਪੂਰੇ ਪੰਜਾਬ ਵਿੱਚ ਧਰਨੇ ਲੱਗਣਗੇ। ਅੱਜ ਧਰਨੇ ਦੀ ਸ਼ੁਰੂਆਤ ਹੈ ਸਾਡੀ, ਧਰਨੇ ਲਗ- ਲਗਾਤਾਰ ਚੱਲਣਗੇ ਜਦ ਤੱਕ ਸਾਡੀ ਮੰਗ ਨਹੀਂ ਪੂਰੀ ਹੋਏਗੀ ਜੀ।